ਪਿਛਲੇ ਪੰਜ ਸਾਲਾਂ ਤੋਂ ਸ਼੍ਰੀ ਗੁਰੂ ਰਾਮਦਾਸ ਲੰਗਰ ਹਾਲ ਸੁਸਾਇਟੀ ਵੱਲੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਮੌਕੇ ਲੰਗਰ ਦੀ ਸੇਵਾ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਕਿ ਅਸੀਂ ਜਿਹੜਾ ਕਿ ਸਾਲ ਦੇ ਵਿੱਚ ਤਿੰਨ ਵਾਰ ਇਹ ਲੰਗਰ ਦਾ ਪ੍ਰਬੰਧ ਕਰਦੇ ਹਾਂ। ਉਹਨਾਂ ਨੇ ਇਹ ਕਿਹਾ ਕਿ ਜੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਸੰਬੰਧੀ ਇਹ ਲੰਗਰ ਤਿਆਰ ਕੀਤਾ ਗਿਆ, ਪੰਜਾਬ ਦੇ ਸਾਰੇ ਪਿੰਡਾਂ ਦੇ ਖਾਸ ਕਰਕੇ ਐਨ ਆਰ ਆਈ ਭਰਾਵਾਂ ਦੇ ਸਹਿਯੋਗ ਦੇ ਨਾਲ ਇਹ ਲੱਡੂਆਂ ਦਾ ਲੰਗਰ ਜਿਹੜਾ ਕਿ ਚਲਾਇਆ ਜਾ ਰਿਹਾ। ਇਸ ਲਈ ਕੱਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਹੈ ਅਤੇ ਉਸ ਪ੍ਰਕਾਸ਼ ਪੁਰਬ ਦੇ ਸਬੰਧ ਦੇ ਵਿੱਚ ਸੰਗਤਾਂ ਵੱਲੋਂ ਲੱਡੂਆਂ ਦਾ ਅਟੁੱਟ ਲੰਗਰ ਜਿਹੜਾ ਕਿ ਵਰਤਾਇਆ ਜਾਏਗਾ। ਅਸੀਂ ਪਿਛਲੇ ਚਾਰ ਦਿਨਾਂ ਤੋਂ ਲੱਡੂਆਂ ਦੀ ਜਿਹੜੀ ਆ ਉਹ ਤਿਆਰੀ ਕਰਦੇ ਹਾਂ। ਇਸ ਨੂੰ ਬਣਾਉਣ ਦੇ ਵਿੱਚ ਸੰਗਤ ਜੁਟੀ ਹੋਈ ਹੈ ਅਤੇ ਕੱਲ ਸਵੇਰੇ ਇਹ ਲੰਗਰ ਸ੍ਰੀ ਗੁਰੂ ਰਾਮਦਾਸ ਜੀ ਦੇ ਦਰ ਤੇ ਵਰਤਾਇਆ ਜਾਏਗਾ ਤੇ ਸਾਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਸ੍ਰੀ ਗੁਰੂ ਰਾਮਦਾਸ ਜੀ ਨੇ ਸਾਨੂੰ ਇਹ ਸੇਵਾ ਬਖਸ਼ੀ ਹੈ।
ਕਾਹਦਾ ਲੰਗਰ ਲਗਾਇਆ ਜਾਂਦਾ ਹਰ ਸਾਲ ਜੀ?
ਇੱਥੇ ਜੀ ਹਰ ਸਾਲ ਲੱਡੂਆਂ ਦਾ ਲੰਗਰ ਲਗਾਇਆ ਜਾ ਰਿਹਾ, ਜਿਹਦੇ ਵਿੱਚ ਸਾਡੇ ਸਾਰੇ ਵੀਰ ਜਿਹੜੇ ਕਿ ਸਾਡੀ ਸੁਸਾਇਟੀ ਨੂੰ ਸਪੋਰਟ ਕਰਦੇ ਨੇ, ਉਹਦੇ ਵਿੱਚ ਸਾਡੇ ਬੱਚੇ, ਸਾਡੇ ਐਨ ਆਰ ਆਈ ਵੀਰ ਜਿੰਨੇ ਵੀ ਸਾਨੂੰ ਸਪੋਰਟ ਕਰਦੇ ਨੇ। ਹਰ ਸਾਲ ਦੀ ਤਰ੍ਹਾਂ ਇਹ ਜੀ ਸਾਨੂੰ ਸੱਤ ਅੱਠ ਸਾਲ ਹੋ ਗਏ ਆ। ਕਈ ਪ੍ਰਕਾਰ ਦੇ ਲੱਡੂ ਜਿਹੜੇ ਆ ਤਿਆਰ ਕੀਤੇ ਜਾਂਦੇ ਨੇ। ਚੜ੍ਹਦੀ ਕਲਾ ਨਾਲ ਕੋਈ ਅੱਸੀ ਨੱਬੇ ਕੁਇੰਟਲ ਦਾ ਬਜਟ, ਸਾਨੂੰ ਪਤਾ ਨਹੀਂ ਲੱਗਦਾ ਜੀ ਬਜਟ ਕਿੰਨਾ ਹੋ ਜਾਂਦਾ। ਕੋਈ ਸਾਡੇ ਕੋਲ ਰਿਫਾਈਂਡ ਦਾ ਟੀਨ, ਕੋਈ ਘਿਓ ਦਾ, ਕੋਈ ਇੱਧਰ ਦਾ, ਕੋਈ ਸਾਰੇ ਮਤਲਬ ਰਲ ਮਿਲ ਕੇ ਜੀ ਇਹ ਪਤਾ ਇੱਕ ਦਿਨ ਤੋਂ ਸਟਾਰਟ ਕਰਦੇ ਆ ਜੀ, ਹਫਤਾ ਹਫਤਾ ਲੰਘ ਜਾਂਦਾ ਜੀ।
ਕਿੰਨਾ ਬੇਸਬਰੀ ਨਾਲ ਇੰਤਜ਼ਾਰ ਹੁੰਦਾ ਇਸ ਦਿਨ ਦਾ ਜੀ?
ਇੰਤਜ਼ਾਰ ਤੇ ਬਹੁਤ ਜ਼ਿਆਦਾ ਜੀ। ਇਹ ਤੇ ਜਦੋਂ ਮਹੀਨਾ ਚੜ੍ਹ ਜਾਂਦਾ ਜੀ, ਸਾਰੇ ਉਡੀਕਦੇ ਆ ਵੀ ਕਿਹੜਾ ਦਿਨ ਦਵਾ ਦਵ ਲੱਗ ਕੇ ਆਵੇ ਤੇ ਚੜ੍ਹਦੀ ਕਲਾ ਨਾਲ ਜਾਈਏ ਤੇ ਗੁਰੂ ਘਰ ਝੋਲੀਆਂ ਭਰ ਕੇ ਲੈ ਕੇ ਆਈਏ ਜੀ।
ਕਿੰਨੇ ਭਾਗਾਂ ਵਾਲੇ ਹੋ ਕਿ ਤੁਹਾਡੇ ਹਿੱਸੇ ਜਿਹੜੀ ਇਹ ਸੇਵਾ ਪਈ ਹੈ ਪੂਰੇ ਪਿੰਡ ਦੀ?
ਵੇਖੋ ਜੀ, ਇਹਦੇ ਸਾਡੇ ਪਿਛਲੇ ਕਰਮ ਚੰਗੇ ਆ ਕਿ ਜਿਹੜੇ ਗੁਰੂ ਰਾਮਦਾਸ ਦੀ ਗੋਦੀ ਵਿੱਚ ਬਹਿ ਕੇ ਅਸੀਂ ਸੇਵਾ ਦਾ ਆਨੰਦ ਮਾਣ ਰਹੇ ਆ ਜੀ। ਇਸ ਧਰਤੀ ਨੂੰ ਦੁਨੀਆ ਲੋਚਦੀ ਹੈ ਜੀ। ਇਸ ਧਰਤੀ ਨੂੰ ਬਹੁਤ ਬਾਹਰ ਬੈਠੇ ਵਿਦੇਸ਼ਾਂ ਦੇ ਵਿੱਚ ਸਾਡੇ ਬੱਚੇ ਇੰਤਜ਼ਾਰ ਕਰ ਰਹੇ ਆ ਜੀ, ਕਦੋਂ ਅਸੀਂ ਆਈਏ ਤੇ ਇੱਥੋਂ ਨਤਮਸਤਕ ਹੋ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਕਿੰਨੇ ਦਿਨ ਇਹ ਸੇਵਾ ਚੱਲਦੀ ਤੁਹਾਡੀ?
ਇਹ ਸੇਵਾ ਜੀ ਅਠਾਰਾਂ, ਉੱਨੀ, ਵੀਹ, ਇੱਕੀ, ਬਾਈ, ਤੇਈ ਤੇ ਚੌਵੀ ਤਰੀਕ ਨੂੰ ਸਿਰ ਅਰਦਾਸ ਕਰਕੇ ਮਹਾਰਾਜ ਦੀ ਕਿਰਪਾ ਨਾਲ ਲੱਡੂਆਂ ਦੀ ਸੇਵਾ ਜਿਹੜੀ ਵਰਤਾਈ ਜਾਂਦੀ ਹੈ ਜੀ। ਪੂਰੇ ਉਤਲਾ ਹਾਲ, ਥੱਲੜਾ ਹਾਲ, ਪੂਰੇ ਦਰਬਾਰ ਸਾਹਿਬ ਦੇ ਜਿੱਥੇ ਜਿੱਥੇ ਜਿੰਨੇ ਖੜਦੇ ਆ ਜੀ, ਕੋਈ ਮਨਾਹੀ ਨਹੀਂ ਆ ਜੀ, ਬਾਲਟੀਆਂ ਭਰ ਭਰ ਜਾਂਦੇ ਆ ਜੀ।
ਸ਼੍ਰੋਮਣੀ ਕਮੇਟੀ ਦਾ ਕਿੰਨਾ ਸਹਿਯੋਗ ਹੁੰਦਾ ਜੀ?
ਸ਼੍ਰੋਮਣੀ ਕਮੇਟੀ ਦਾ ਬਹੁਤ ਜ਼ਿਆਦਾ ਸਹਿਯੋਗ ਹੈ ਜੀ। ਸ਼੍ਰੋਮਣੀ ਕਮੇਟੀ ਹਰ ਤਰ੍ਹਾਂ ਦੀ ਕੋਈ ਸਾਨੂੰ ਲੋੜ, ਬਰਤਨਾਂ ਦੀ ਲੋੜ, ਕੋਈ ਬਿਜਲੀ 'ਚ ਫਾਲਟ ਪੈ ਜੇ, ਉਹ ਵੀ ਉਸ ਵੇਲੇ ਭੱਜੇ ਆਉਂਦੇ ਬੰਦੇ ਜੀ।
ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ ਪੁਰਬ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀਆਂ ਆ ਰਹੀਆਂ ਨੇ। ਇੱਕ ਸਤੰਬਰ ਸੋਲਾਂ ਸੌ ਚਾਰ ਨੂੰ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਆਦਿ ਗ੍ਰੰਥ ਸਾਹਿਬ ਦੀ ਸਥਾਪਨਾ ਕੀਤੀ। ਪੰਜ ਸੌ ਸਤਵੰਜਾ ਪ੍ਰਕਾਸ਼ ਪੁਰਬ ਸਿੱਖ ਸੰਗਤ ਬੜੀ ਸ਼ਰਧਾ ਭਾਵਨਾ ਨਾਲ ਮਨਾਉਂਦੀ ਜਾ ਰਹੀ ਆ। ਇਹ ਲੱਡੂਆਂ ਦੀ ਸੇਵਾ ਪਿਛਲੇ ਸੱਤਾਂ ਅੱਠਾਂ ਸਾਲਾਂ ਤੋਂ ਸਾਡੀ ਸੇਵਾ ਸੁਸਾਇਟੀ ਕਰਦੀ ਆ ਰਹੀ ਆ।
ਅਠਾਰਾਂ ਤਰੀਕ ਨੂੰ, ਅਠਾਰਾਂ ਅਗਸਤ ਨੂੰ ਇਹ ਸੇਵਾ ਸ਼ੁਰੂ ਕਰ ਲਈ ਸੀ, ਜੋ ਚੌਵੀ ਅਗਸਤ ਤੱਕ ਚੱਲੇਗੀ ਜੀ। ਚੌਵੀ ਅਗਸਤ ਨੂੰ ਸਵੇਰੇ ਅਰਦਾਸ ਹੋ ਕੇ ਸ਼ਾਮਾਂ ਤੱਕ, ਜਦੋਂ ਤੱਕ ਅੱਠ ਜੋ ਸਾਡਾ ਜਿੰਨਾ ਵੀ ਸਾਡਾ ਬਣਿਆ ਹੋਇਆ ਵਾ ਲੱਡੂਆਂ ਦੀ ਸੇਵਾ ਸਮਾਪਤੀ ਤੱਕ ਇਹ ਚੱਲੇਗੀ ਜੀ। ਇਹ ਸੇਵਾ ਘੱਟ ਤੋਂ ਘੱਟ ਸਾਡੀ ਇੱਕ ਹ- ਇੱਕ ਡੇਢ ਹਫ਼ਤਾ ਲਗਾਤਾਰ ਚੱਲਦੀ ਹੈ ਜੀ, ਤੇ ਨੱਬੇ ਸੌ ਕੁਇੰਟਲ ਦੇ ਕਰੀਬ ਜਾਣੀ ਕਿ ਲੱਡੂ ਬਣਦੇ ਆ ਜੀ ਆਪਣੇ।
ਐਨ ਆਰ I ਵੀਰਾਂ ਦਾ ਕਿੱਦਾਂ ਦਾ ਸਹਿਯੋਗ?
ਐਨ ਆਰ ਆਈ ਵੀਰ ਜੋ ਪਰਿਵਾਰ ਸਾਡੇ ਨਾਲ ਜੁੜੇ ਹੋਏ ਆ, ਉਸ ਤੋਂ ਇਲਾਵਾ ਸ਼੍ਰੋਮਣੀ ਕਮੇਟੀ ਸਾਨੂੰ ਬਹੁਤ ਸਹਿਯੋਗ ਕਰਦੀ ਆ। ਜੋ ਸਾਡੇ ਬੱਚੇ ਬਾਹਰ ਗਏ ਆ, ਉਹਨਾਂ ਨੂੰ ਬੜੀ ਇਸ ਦਿਨ ਦੀ ਬੜੀ ਉਤਸ਼ਾਹਤ ਹੁੰਦੀ ਆ, ਉਹ ਆਪਣੀ ਸੇਵਾ ਭੇਜਦੇ ਆ ਜੀ। ਐਨ ਆਰ ਆਈ ਵੀ ਸਾਡਾ ਬਹੁਤ ਜ਼ਿਆਦਾ ਸਾਥ ਦੇ ਰਿਹਾ।
ਸ਼੍ਰੋਮਣੀ ਕਮੇਟੀ ਦਾ ਕਿੰਨਾ ਸਹਿਯੋਗ ਮਿਲਦਾ ਹੈ?
ਸ਼੍ਰੋਮਣੀ ਕਮੇਟੀ ਦਾ ਬੇਹੱਦ ਸਹਿਯੋਗ ਆ ਜੀ, ਹਰ ਤਰ੍ਹਾਂ ਦਾ ਸਹਿਯੋਗ ਆ। ਜੋ ਬਰਤਨ ਹੋ ਗਿਆ, A to Z, ਜੋ ਸਾਨੂੰ ਜਿਹੜੀ ਚੀਜ਼ ਦੀ ਰਿਕੁਆਇਰਮੈਂਟ ਹੁੰਦੀ ਆ, ਸਾਡੇ ਪ੍ਰਧਾਨ ਸਾਹਿਬ ਜਾਣਦੇ ਆ, ਉਹ ਖਿੜੇ ਮੱਥੇ ਸਾਨੂੰ ਉਸੇ ਵੇਲੇ ਹਰ ਚੀਜ਼ ਦਾ ਹੱਲ ਕਰਦੇ ਆ ਜੀ।
ਤੇ ਕਿੰਨੀ ਗਿਣਤੀ 'ਚ ਸੰਗਤਾਂ ਇੱਥੇ ਪਹੁੰਚਦੀਆਂ ਨੇ ਤੁਹਾਡੇ?
ਸੰਗਤ ਦੀ ਦੀ ਜੀ ਕੋਈ ਬੇਨਤੀ ਨਹੀਂ ਆਪਣੀ ਦੀ। ਬਾਕੀ ਸਾਡੀਆਂ ਤੁਸੀਂ ਦੇ ਬੀਬੀਆਂ ਦੇਖ ਹੀ ਲਿਓ, ਕਿੰਨੀ ਉਤਸ਼ਾਹ ਦੇ ਨਾਲ ਨਾਲ ਮਹਾਰਾਜ ਦਾ ਨਾਮ ਜਪ ਰਹੀਆਂ ਵਾ, ਨਾਲ ਸੇਵਾ ਕਰ ਰਹੀਆਂ ਵਾ।